ਥਾਣਾ ਖਾਲੜਾ ਦੇ ਅਧੀਨ ਪੈਂਦੇ ਪਿੰਡ ਕੰਬੋਕੇ ਵਿਖੇ ਪਿੰਡ ਵਿੱਚ ਵਿਹਲੀ ਪਈ ਥਾਂ ਦੇ ਉੱਤੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਦੇ ਆਹਮੋ ਸਾਹਮਣੇ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧ ਵਿੱਚ ਥਾਣਾ ਖਾਲੜਾ ਵਿਖੇ ਆਪਣੀ ਦਰਖਾਸਤ ਲਿਖਵਾਉਂਦਿਆਂ ਮਨਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਪਿੱਛੇ ਕੁਝ ਥਾਂ ਖਾਲੀ ਪਈ ਹੈ, ਜਿਸ ਦੇ ਉਹਨਾਂ ਦੇ ਪਰਿਵਾਰ ਸਮੇਤ ਚਾਰ ਹੋਰ ਹਿੱਸੇਦਾਰ ਨੇ ਅਤੇ ਉਹ ਉਸ ਜਗ੍ਹਾ ਦੇ ਵਿੱਚ ਪੀਰਾਂ ਦੇ ਜੋਤ ਵੀ ਜਗਾਉਂਦੇ ਨੇ। ਪਰ ਕੁਝ ਦਿਨ ਪਹਿਲਾਂ ਪਿੰਡ ਦੇ ਇੱਕ ਸਾਬਕਾ ਫੌਜੀ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੱਸ ਦਈਏ ਕਿ ਸਾਬਕਾ ਫੌਜੀ ਉੱਥੇ ਪਿੰਡ ਦੇ ਆਪਣੇ ਕੁਝ ਹਮਖਿਆਲੀ ਵਿਅਕਤੀਆਂ ਨੂੰ ਨਾਲ ਲੈ ਕੇ ਉਸ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਲਈ ਆਏ। ਮਨਜੀਤ ਕੌਰ ਦੇ ਅਨੁਸਾਰ ਜਦੋਂ ਉਸ ਦਾ ਵਿਰੋਧ ਕੀਤਾ ਗਿਆ ਤਾਂ ਸਾਬਕਾ ਫੌਜੀ ਅਤੇ ਉਸ ਦੇ ਹਮਖਿਆਲੀਆਂ ਨੇ ਉਹਨਾਂ ਨੂੰ ਗਾਲੀ ਗਲੋਚ ਕੀਤੇ ਅਤੇ ਬੁਰੇ ਸ਼ਬਦ ਬੋਲੇ, ਜਿਸ ਤੋਂ ਬਾਅਦ ਹਿੰਦ ਕਮਿਊਨਿਸਟ ਪਾਰਟੀ ਦੇ ਸੂਬਾ ਸਕੱਤਰ ਕਾਮਰੇਡ ਹੀਰਾ ਸਿੰਘ ਅਤੇ ਕਾਮਰੇਡ ਲੱਖਾ ਸਿੰਘ ਨੇ ਇਸ ਕਾਰਵਾਈ ਦੀ ਨਿੰਦਿਆ ਕਰਦਿਆਂ ਸਾਬਕਾ ਫੌਜੀ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਕੀ ਮਸਲਾ ਜਿਹੜਾ ਥਾਂ ਦਾ ਜਿਹੜਾ ਬਦਲਦਾ ਇਹਨੇ?
ਮਸਲਾ ਇਹ ਭਾਈ ਸਾਡੇ ਥਾਂ ਦਾ ਹੈਗਾ ਵੀ ਸਾਰੇ ਪੰਜਾਂ ਚੌਂ ਘਰਾਂ ਦਾ ਸਾਡਾ ਥਾਂ ਹੈ। ਇਹ ਚਿਰਾਗਾਂ ਲਈ ਛੱਡਿਆ ਸੀ ਪੀਰਾਂ ਲਈ, ਤੇ ਪੀਰਾਂ ਲਈ ਇਹ ਹੁਣ ਇੱਕ ਘਰ ਵੱਲ ਡਿਆ।
ਇਹ ਜਗ੍ਹਾ ਬਣੀ ਸੀ ਵੀਰਾਂ ਦੀ?
ਹਾਂਜੀ, ਬਣੀ ਸੀ।
ਕੌਣ ਬਲਦਾ?
ਵਲਦਾ ਗੁਰਦੇਵ ਸਿੰਘ।
ਤੇ ਤੁਸੀਂ ਡੱਕਿਆ ਨਹੀਂ?
ਨਾ, ਹੀ ਨਹੀਂ ਡੱਕਿਆ।
ਕਿਉਂ?
ਸਾਨੂੰ ਉਹਨਾਂ ਇਹ ਸਾਡੇ ਨਾਲ ਪਹਿਲਾਂ ਸਤਾਰਾ ਸਿੰਘ ਨਾਲ ਸਾਡਾ ਝਗੜਾ ਹੋਇਆ ਸੀ ਤੇ ਉਹਨੇ ਸਾਡੇ ਨਾਲ ਦੂਜਾ ਕੀਤਾ ਵੀ ਉਹਨੇ ਕਰਕੇ ਸਾਡੇ ਨਾਲ, ਤੇ ਉਦੋਂ ਬਾਅਦ ਨਹੀਂ ਕੋਈ ਉਹਨੇ ਨਾ ਉਹਨੇ ਗੱਲ ਕੀਤੀ, ਨਹੀਂ ਕੀਤੀ ਕੋਈ। ਇਹਨੇ ਹੁਣ ਸਾਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਇਹਨੇ ਆਪਣੇ ਆਪ ਦਰਖਾਸਤ ਦੇ ਦਿੱਤੀ। ਹਾਂਜੀ।
ਕੀ ਚਾਹੁੰਦੇ ਕੀ ਤੁਸੀਂ?
ਅਸੀਂ ਚ ਮੈਂ ਚਾਹੁੰਦੀ ਹਾਂ ਵੀ ਇਹ ਸਾਡੇ ਦਾਦਿਆਂ ਪੜਦਾਦਿਆਂ ਤੱਕ ਚਿਰਾਗਾਂ ਦਾ ਹੀ ਥਾਂ ਰਿਹਾ ਹੈ ਤੇ ਚਿਰਾਗਾਂ ਦਾ ਹੀ ਰਵੇ।
ਕੋਈ ਦਰਖਾਸਤ ਦਿੱਤੀ ਜੇ ਇਸ ਸੰਬੰਧੀ?
ਹਾਂਜੀ।
ਤੇ ਆਈ ਪੁਲਿਸ, ਕੋਈ ਕਾਰਵਾਈ ਹੋਈ?
ਪੁਲਿਸ ਆਈ ਸੀ ਤੇ ਪਰ ਉਹਨਾਂ ਕੋਈ ਕਾਰਵਾਈ ਨਹੀਂ ਓਡੀ ਕੀਤੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੈਂ ਮੰਗ ਕਰਦੀ ਵੀ ਇਹ ਚਿਰਾਗਾਂ ਦੇ ਥਾਂ ਵਾ ਤੇ ਇਹ ਬਾਬੇ ਪੀਰਾਂ ਦਾ ਹੈਗਾ ਸੀ, ਸਾਡੇ ਸੱਸਾਂ ਸਹੁਰਿਆਂ ਛੱਡਿਆ ਤੇ ਚਿਰਾਗਾਂ ਦਾ ਹੀ ਰਵੇ।
ਇਹ ਢਾਇਆ ਕਿਹਨੇ?
ਢਾਇਆ ਸਤਾਰੇ ਨੇ।
ਭਾਈ, ਇਹ ਸਾਡੇ ਪੁਰਖਿਆਂ ਦਾ ਥਾਂ ਸੀ, ਪੰਜਾਂ ਸੱਤਾਂ ਘਰਾਂ ਦਾ ਥਾਂ ਵਾ। ਚਿਰਾਗਾਂ ਲਈ ਸਾਰਿਆਂ ਨੇ ਸਾਂਝਾ ਛੱਡਿਆ ਸੀ। ਪੀਰ ਬਾਬਾ ਲੱਖ ਦਾਤਾ ਜੀ ਦੀ ਜਗ੍ਹਾ ਸੀ ਇੱਥੇ ਬੜੀ ਪੁਰਾਣੀ, ਸਾਰੇ ਪੁਰਖੇ ਸਾਡੇ ਜਗਾਉਂਦੇ ਸੀ।
ਅੱਛਾ, ਤੇ ਕੀ ਗੱਲ ਕੀ ਹੋਈ?
ਤੇ ਇਹਨੂੰ ਸਨ ਸਤਾਰਾ ਸਿੰਘ ਸਨ ਉਹ ਮੇਜਰ ਸਿੰਘ ਤੇ ਗੁਰਦੇਵ ਸਿੰਘ ਸਨ ਉਹ ਮੁਖਤਿਆਰ ਸਿੰਘ ਨੇ ਜ਼ਬਰਦਸਤੀ ਢਾਹ ਤੀ ਹੈ। ਤੇ ਹੁਣ ਇਹ ਕਬਜ਼ਾ ਕਰਨ ਦਾ, ਅਸੀਂ ਇਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਆ ਤੇ ਇਹਨਾਂ ਨੇ ਨਜਾਇਜ਼ ਸਾਡੇ ਤੇ ਪੁਲਿਸ ਪਵਾ ਕੇ ਤੇ ਸਾਡੇ ਤੇ ਪਰਚਾ ਕਰਵਾਤਾ ਤੇ ਹੁਣ ਨਜਾਇਜ਼ ਬਲਦਾ।
ਅੱਛਾ, ਤੇ ਕੇਸ ਕੀ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਸਾਰੀ ਜਗ੍ਹਾ ਸ਼ੁਰੂ ਤੋਂ ਸਾਡੇ ਦਾਦਿਆਂ ਪੜਦਾਦਿਆਂ ਨੇ ਛੱਡੀ ਚਿਰਾਗਾਂ ਵਾਸਤੇ ਤੇ ਚਿਰਾਗਾਂ ਵਾਸਤੇ ਹੀ ਰਵੇ।
ਇਹ ਥਾਂ ਮੈਂ ਭਾਈ ਜਦੋਂ ਆਈਆਂ ਨੇ, ਵਿਆਹੀ ਆਈਆਂ, ਉਦੋਂ ਇੱਥੇ ਮੱਥਾ ਉਹਨਾਂ ਮੈਨੂੰ ਟਿਕਾਇਆ।
ਕਿੰਨਾ ਚਿਰ ਪੁਰਾਣੀ ਜਗ੍ਹਾ ਹੈ?
ਪੁਰਾਣੀ ਜਗ੍ਹਾ ਪਾਕਿਸਤਾਨ ਦੇ ਵਿੱਚ ਦੀ ਆ।
ਪੁਰਾਣੀ ਜਗ੍ਹਾ ਸੀਗੀ ਇਹ?
ਆ ਪੁਰਾਣੀ ਜਗ੍ਹਾ ਹੈ।
ਇਹ ਹੁਣ ਗੁਰਦੇਵ ਸਿੰਘ ਫੌਜੀ ਆ ਕੋਈ, ਉਹ ਕਹਿ ਰਹੇ।
ਇਹ ਪੁਰਾਣੀ ਜਗ੍ਹਾ ਪਾਕਿਸਤਾਨ ਪਾਕਿਸਤਾਨ ਤੇ ਪਹਿਲੋਂ ਦੀ ਬਣੀ ਆ।
ਤੇ ਕਿੰਨੇ ਢਾਈ ਕਿੰਨੇ ਆ ਜੀ ਹੁਣ?
ਢਾਈ ਇਹਨਾਂ ਨੇ।
ਉਹਨੇ ਸਤਾਰੇ ਨੇ ਢਾਈ।
ਆਹ ਘਰ ਹੋਏ ਨੇ ਸਤਾਰੇ ਦਾ।
ਹੁਣ ਵਲਨ ਕੌਣ ਦਿਆ ਥਾਂ?
ਵਰਨ ਫੌਜੀ ਫੌਜੀ ਗੁਰਦੇਵ ਸਿੰਘ।
ਇਹ ਵੱਲ ਡਿਆ ਗੁਰਦੇਵ। ਅੱਛਾ, ਮੈਂ ਨੀ ਬੋਲਣਾ।
ਅੱਛਾ ਜੀ, ਤੇ ਕੀ ਚਾਹੁੰਦੇ ਕੀ ਤੁਸੀਂ?
ਤੁਸੀਂ ਆਹੀਆਂ ਨੇ ਵੀ ਸਾਡੇ ਚਰਾਗੇ ਇੱਥੇ ਹੀ ਰਹਿਣ। ਬੱਤੀ ਜੱਦੀ ਪੁਸ਼ਤੀ ਚਰਾ ਗਿਆ ਤੇ ਇੱਥੇ ਹੀ ਰਹਿਣ ਸਾਡਾ ਚਰਾ।
ਤੇ ਤੁਸੀਂ ਡੱਕਿਆ ਨਹੀਂ ਕਿ ਇਹ ਪੀਰਾਂ ਦੀ ਜਗ੍ਹਾ ਤੇ ਤੁਸੀਂ ਨਾ ਵਲੋ?
ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਪੁੱਤ ਪਤਾ। ਉਹਦਾ ਮ- ਉਹਦਾ ਜਿਹੜਾ ਦਾਦਾ ਸੀ, ਉਹ ਵੀ ਜਗਾਉਂਦਾ ਸੀ ਇੱਥੇ, ਦਾਦੀ ਵੀ ਜਗਾਉਂਦੀ। ਅ- ਅਸੀਂ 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 ਨਾ ਪੰਜ ਛੇ ਘਰ ਇੱਥੇ ਹੀ ਤੇਲ ਪਾਉਂਦੇ ਹਾਂ ਪੁਰਾਣਾ ਪੁਰਾਣੇ ਘਰ ਦੇ ਵਿੱਚ। ਇਹ ਡਿੱਗ ਪਏ ਮੁੜ ਕੇ ਫਿਰ ਅੱਡੋ ਅੱਡੀ ਬਣਾਏ। ਇੱਕ ਉਹ ਜਗ੍ਹਾ ਰਹੀ ਇੱਥੇ ਰਹੀ ਆ, ਉੱਥੇ ਕਿਸੇ ਤੇਲ ਤੇਲ ਪਾਇਆ ਨਾ ਪਾਇਆ।
ਹੁਣ ਫੇਰ ਚੱਲਦੀ।
ਇੱਥੇ ਵੇਖੋ ਜੀ, ਜੇ ਤੇ ਅਕਾਲੀ ਦਲ ਦੀ ਸਰਕਾਰ ਆਉਂਦੀ ਆ, ਉਹ ਨਜਾਇਜ਼ ਕਬਜ਼ੇ ਕਰਦੀ ਆ। ਜੇ ਕਾਂਗਰਸ ਦੀ ਸਰਕਾਰ ਆਈ ਆ, ਉਹਨਾਂ ਨਜਾਇਜ਼ ਕਬਜ਼ੇ ਕੀਤੇ ਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ, ਇਹ ਜਿਹੜੀ ਉਹਨਾਂ ਨਾਲੋਂ ਵੀ ਟੱਪ ਗਈ ਆ। ਇਹ ਜਿਹੜੀ ਇਹ ਜਗ੍ਹਾ ਵਾ ਇੱਥੇ ਇਹਨਾਂ ਦੀ ਸਾਂਝੀ ਆ ਪੰਜਾਂ ਚੌਂ ਘਰਾਂ ਦੀ। ਇੱਥੇ ਪੁਰਾਣੇ ਜੱਦੀ ਪੁਰਖੀ ਜਿਹੜਾ ਇਹਨਾਂ ਦਾ ਉੱਥੇ ਪੀਰ ਬਾਬੇ ਲਖਤਾ ਦੀ ਜਗ੍ਹਾ ਵਾ, ਇਹਨਾਂ ਸਾਰੇ ਪਰਿਵਾਰ ਨੇ ਛੱਡੀ ਸੀ। ਤੇ ਇਹ ਹੁਣ ਇਹਨਾਂ ਦੀ ਇਹ ਮੰਗ ਆ ਵੀ ਇਹ ਜਿਹੜੇ ਸਾਰਾ ਪਰਿਵਾਰ ਆ, ਇਹ ਜਗ੍ਹਾ ਜਿਹੜੀ ਉਹ ਬਾਬੇ ਲਖਦਾ ਦੇ ਨਾਂ 'ਤੇ ਰਵੇ, ਇਹਨੂੰ ਕੋਈ ਵੀ ਨਾ ਜਿਹੜਾ ਵਲੇ। ਤੇ ਜਿਹੜੇ ਵੀ ਇਹ
ਇਹ ਢਾਈ ਕਿੰਨੇ ਸੀ?
ਇਹ ਢਾਈ ਗੁਰਦੇਵ ਸਿੰਘ ਫੌਜੀ
ਤੇ
ਤੇ ਨਾਲ ਉਹਦੇ ਹੋਰ ਸਾਥੀ ਤਿੰਨ ਚਾਰ।
ਇਹ ਪੀਰਾਂ ਦੀ ਜਗ੍ਹਾ, ਇਹ ਘਰ ਬਣਾਉਣ ਵਾਸਤੇ ਵਲਦਾ ਜ਼ਬਰਦਸਤੀ?
ਹਾਂ ਹਾਂਜੀ, ਇਹ ਘਰ ਬੁਲਾਉਣ ਵਾਸਤੇ ਮਿਲਦਾ ਜ਼ਬਰਦਸਤੀ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ?
ਅਸੀਂ ਤੇ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਸ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨਜਾਇਜ਼ ਕਬਜ਼ੇ ਛਡਾਉਣ ਡਿਆ ਲੋਕਾਂ ਤੋਂ, ਤੇ ਡਿਪਟੀ ਕਮਿਸ਼ਨਰ Tarntaran ਐਸਐਸਪੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਨਾ ਥਾਂ ਨਜਾਇਜ਼ ਪਿੰਡਾਂ ਦੇ ਵਿੱਚ ਇਹਨਾਂ ਵਲੇ ਆ, ਇਹ ਵ- ਵਲਣ ਸਾਰੇ ਮੋਹਤਬਾਰੀ ਡਏ ਆ। ਜੇ ਕਾਂਗਰਸ ਸਰਕਾਰ ਆਉਂਦੀ ਹੈ, ਕਾਂਗਰਸੀ ਵੱਲ ਲੈਂਦੇ ਆ, ਜੇ ਅਕਾਲੀ ਦਲ ਦੀ ਆਉਂਦੀ ਤਾਂ ਅਕਾਲੀ ਦਲ ਵੱਲ ਲੈਂਦੇ ਆ। ਹੁਣ ਆਮ ਆਦਮੀ ਪਾਰਟੀ ਸਰਕਾਰ ਆ ਗਈ ਆ, ਇਹ ਵੀ ਉਸੇ ਰਾਹ 'ਤੇ ਤੁਰ ਪਏ ਆ। ਇਹ ਨਜਾਇਜ਼।
ਇਹ ਇਹ ਗੁਰਦੇਵ ਸਿੰਘ ਫੌਜੀ ਕੌਣ ਹੈ?
ਇੱਕ ਤੁਹਾਡੇ ਤੇ ਨਾ ਮਨਜੀਤ ਕੌਰ ਵੱਲੋਂ ਦੋਸ਼ ਲਾਏ ਗਏ ਕਿ ਇੱਕ ਪੁਰਾਣੀ ਪੀਰਾਂ ਦੀ ਜਗ੍ਹਾ ਸੀ ਪੁਰਾਣੇ ਵੇਲਿਆਂ ਦੀ, ਤੇ ਉਹਨੂੰ ਤੁਹਾਡੇ ਵੱਲੋਂ ਜ਼ਬਰਦਸਤੀ ਢਾਹ ਦਿੱਤਾ ਗਿਆ ਜੀ।
ਨਹੀਂ ਜੀ, ਚਾਚੀ ਜੀ ਸਾਡੀ ਲੱਗਦੇ ਆ, ਉਹ ਸਾਡੇ ਦੂਜੇ ਪਰਿਵਾਰ ਤੋਂ ਮੇਰੇ ਦਾਦਾ ਜੀ ਦੇ ਛੋਟੇ ਭਰਾ ਨੇ। ਉਹਨਾਂ ਦਾ ਤਾਂ ਇਹਨਾਂ ਨਾਲ ਲੈਣਾ ਦੇਣਾ ਕੋਈ ਨਹੀਂ। ਅਸੀਂ ਤੇ ਉਹ ਭਰਪੀ ਤੌਰ ਤੇ ਮੇਰੇ ਦਾਦਾ ਜੀ ਨੇ ਦਿੱਤੀ ਸੀ, ਅਸੀਂ ਇਨ- ਇਹ- ਇਹਨਾਂ ਤੇ ਵਰਤੋਂ ਚ ਲਿਆਂਦਾ। ਸਾਡੀ ਇੰਨੀ ਗਲਤੀ ਸੀ ਵੀ ਅਸੀਂ ਉਹ ਖਾਲੀ ਛੱਡ ਛੱਡਿਆ। ਨਾ ਉੱਥੇ ਕੋਈ ਚਿਰਾਗ ਸੀ, ਨਾ ਉੱਥੇ ਕੁਝ ਸੀ। ਇਹ ਬਿਲਕੁਲ ਇਸ ਚੀਜ਼ ਨੂੰ ਮੈਂ ਖਾਰਜ ਕਰਦਾ, ਇਸ ਚੀਜ਼ ਦਾ ਮੈਂ ਜ਼ਿੰਮੇਵਾਰ ਹਾਂ।
ਇੱਕ ਬਜ਼ੁਰਗ ਮਾਤਾ ਉਹਨਾਂ ਦੇ ਘਰੇ, ਉਹ ਕਹਿ ਰਹੀ ਹੈ ਕਿ ਜਦੋਂ ਮੈਂ ਵਿਆਹ ਕੇ ਆਈ ਹਾਂ, ਇਸੇ ਜਗ੍ਹਾ ਤੇ ਹੀ ਮੱਥਾ ਟੇਕਿਆ।
ਦੀਪੋ ਦੀਪੋ ਦੀਪੋ, ਉਹ ਦੀਪੋ ਸਾਡੀ ਤਾਈ ਆ।
ਹਾਂਜੀ, ਹਾਂ।
ਦੀਪੋ ਦੇ ਹੀ ਕਾਰਨ ਇਹਨਾਂ ਤੋਂ ਜੋ ਵੀ ਪਿੰਡ ਦੇ ਕਰਦਾ ਉਹ ਨਹੀਂ ਮੈਂ ਦੱਸਦਾ। ਇਹਦੇ ਵਿੱਚ ਸਰ ਜਿਹੜੀ ਮਾਤਾ ਦੀਪੋ ਜੀ ਗੱਲ ਕਰਦੀ ਆ ਨਾ, ਪੰਚਾਇਤ ਨੇ ਸਾਰਾ ਫੈਸਲਾ ਕੀਤਾ। ਇਹ ਆਪਣਾ ਥਾਂ ਜਿਹੜਾ ਹੱਟੀ ਦੇ ਲਾਗੇ ਉਹ ਵੇਚ ਗਈ ਆ।
ਅੱਛਾ, ਇਹ ਤੁਹਾਡਾ ਮਾਲਕੀ ਥਾਂ ਵਾ?
ਇਹ ਮੇਰਾ ਮਾਲਕੀ ਆ।
ਇਹ ਗਲਤ ਇਲਜ਼ਾਮ ਲਾ ਰਿਹਾ ਤੁਹਾਡੇ?
ਗਲਤ ਬਿਲਕੁਲ, ਇਹਨਾਂ ਨੂੰ ਚੈਨ ਨਹੀਂ ਆਉਂਦਾ ਬਸ।
ਉਹਨਾਂ ਦੋਵਾਂ ਧਿਰਾਂ ਦਾ ਪਰਿਵਾਰਕ ਥਾਂ ਦਾ ਝਗੜਾ ਵਾ।
ਤੇ ਦੋਵਾਂ ਧਿਰਾਂ ਨੂੰ ਜਿਹੜਾ ਇਸ ਸਤਨਾਮ ਸਿੰਘ ਨੇ ਟਾਈਮ ਦਿੱਤਾ, ਉਹ 'ਚ ਕਾਰਵਾਈ ਕੀਤੀ ਹੈ। ਪੀਰਾਂ ਦੀ ਜਗ੍ਹਾ ਬਾਰੇ ਨਹੀਂ ਸਾਨੂੰ ਪਤਾ ਕਿਸੇ ਨੇ ਇਤਰਾਜ਼ ਕੀਤਾ।
ਪਰਿਵਾਰ ਦਾ ਹੀ ਕਹਿਣਾ ਕਿ ਪੁਰਾਣੀ ਜਗ੍ਹਾ ਸੀਗੀ ਜਿਹੜੀ ਢਾਈ ਗਈ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਇਹ ਇਹ ਥਾਂ ਦਾ ਹੀ ਝਗੜਾ ਹੈ।
ਇਹ ਥਾਂ ਦਾ ਇਸ਼ੂ।